ਤੇ ਹਰੇਕ ਬੰਦੇ ਨੂੰ ਚਲੋ ਹੁੰਦਾ ਹੀ ਹੈ ਵੀ ਖੇਤ ਦੇ ਵਿੱਚੋਂ ਝੋਨਾ ਨਿਕਲ ਜਾਵੇ ਤੇ ਟਰਾਲੀ 'ਚ ਪੈ ਜਾਵੇ। ਬਾਕੀ ਪਰਮਾਤਮਾ ਦੇ ਹੱਥ ਹੈ। ਐਤਕੀ ਸਮਾਂ ਹੀ ਵੈਸੇ ਸਮਾਂ ਮਾਰ ਹੀ ਹੈ ਐਤਕੀ।
ਲੋ ਭਰਾਵੋ, ਮੀਂਹ ਵੀ ਬੜੇ ਜ਼ੋਰ ਨਾਲ ਪੈਂਦਾ ਪਿਆ। ਮੀਂਹ ਨੇ ਬੜਾ ਜ਼ਿਆਦਾ, ਕਹਿੰਦੇ ਹੁੰਦੇ ਨੇ, ਇੰਨਾ ਮੀਂਹ ਤਾਂ ਭਰਵਾਂ ਸਾਉਣ ਦੇ ਮਹੀਨੇ 'ਚ ਵੀ ਨਹੀਂ ਪਿਆ ਹੈਗਾ, ਜਿੰਨਾ ਮੀਂਹ ਹੁਣ ਪੈਂਦਾ ਪਿਆ ਭਰਵਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਬੱਦਲ, ਮੀਂਹ ਫੇਰ ਆ ਗਿਆ ਜ਼ੋਰਾਂ ਦੇ ਨਾਲ। ਤੇ ਭਰਾਵੋ, ਮੀਂਹ ਹੈ ਵੀ ਜ਼ਿਆਦਾ ਏ ਅੱਜ ਦਾ ਦਿਨ, ਤੇ ਸ਼ਾਇਦ ਕੱਲ੍ਹ ਨੂੰ ਨਿੱਖਰ ਜੇਗਾ। ਝੋਨੇ ਵੀ ਤਕਰੀਬਨ ਤਕਰੀਬਨ ਹੁਣ ਸਭ ਦੇ ਪੱਕੇ ਹੋਏ ਨੇ ਤੇ ਬਰਸਾਤ ਵੀ ਜ਼ਿਆਦਾ ਹੋਣ ਲੱਗ ਗਈ ਹੈ। ਕੱਲ੍ਹ ਸਵੇਰੇ ਵੀ ਚੰਗੀ ਝੁੱਟ ਲੈ ਕੇ ਆ ਗਿਆ ਸੀ ਤੇ ਹੁਣ ਵੀ ਤਕਰੀਬਨ ਟਾਈਮ 11, 11:30 ਦਾ ਹੋ ਗਿਆ ਤੇ ਹੁਣ ਫੇਰ ਆ ਗਿਆ। ਹੁਣ ਹੈ ਵੀ ਜ਼ਿਆਦਾ ਏ ਤੇ ਹੁਣ ਇਹ ਦੱਖਣ ਵੱਲੋਂ ਆਇਆ ਚੜ੍ਹ ਕੇ। ਪਹਿਲਾਂ ਸਵੇਰ ਦਾ ਤਾਂ ਚਲੋ ਕਿਣਮਿਣ ਕਾਣੀ ਜਿਹੀ ਹੋਈ ਸੀ ਤੇ ਕਿਤੇ ਪੈ ਗਿਆ, ਕਿਤੇ ਨਾ ਪਿਆ ਤੇ ਵਿੱਚ ਨੂੰ ਧੁੱਪ ਵੀ ਲੱਗ ਗਈ ਸੀ। ਤੇ ਹੁਣ ਜਿਹੜਾ ਇਹ ਹੁਣ ਮੀਂਹ ਜ਼ਿਆਦਾ ਆ ਗਿਆ, ਹੁਣ ਇਹਨੇ ਕੰਮ ਰੋਕਤਾ ਫੇਰ ਸਾਰਾ ਹੀ। ਇੱਕ ਕਿੱਲਾ ਆਪਣਾ ਰਹਿ ਗਿਆ ਸੀ ਝਾੜਨ ਵਾਲਾ ਤੇ ਉਹ ਬੰਦਿਆਂ ਨੇ ਝਾੜ ਦੇਣਾ ਸੀ, ਪਰ ਕੰਮ ਹੁਣ ਜੋ ਕਰਨਾ ਪਰਮਾਤਮਾ ਨੇ ਕਰਨਾ, ਬੰਦੇ ਦੇ ਕਰਿਆਂ ਕੁਛ ਨਹੀਂ ਬਣਨਾ ਹੈਗਾ। ਤੇ ਲਓ ਬਈ, ਅਰਦਾਸ ਕਰਦੇ ਆਂ ਪਰਮਾਤਮਾ ਸੁੱਖ ਵਰਤਾਵੇ, ਬਰਸਾਤ ਹੈ ਵੀ ਜ਼ਿਆਦੀ ਹੈ। ਤੇ ਵੀਰੋ, ਲੱਗੇ ਸੀ ਗੱਲ ਕਰਨ, ਹੁਣ ਮੈਂ ਮੀਂਹ ਪੈਂਦੇ ਦੇ ਵਿੱਚ ਹੀ ਵੀਡੀਓ ਲੱਗਿਆ ਹੋਇਆ ਸ਼ੂਟ ਕਰਨ, ਵੀ ਇਸ ਸਾਲ ਸਮਾਂ ਹੀ ਇੰਨਾ ਮਾੜਾ ਹੈ ਵੀ ਆਹ ਬਾਸਮਤੀਆਂ ਬਚੀਆਂ ਸੀ ਜਿਹੜੀਆਂ ਬਾਅਦ ਚ ਨਿਸਰੀਆਂ ਨੇ, ਇਹਨਾਂ ਦੇ ਵਿੱਚ ਹੁਣ ਚਿੱਟੇ ਸਿੱਟੇ ਦੀ ਸ਼ਿਕਾਇਤ ਬੜੀ ਆ ਰਹੀ ਹੈ। ਤੇ ਹਾਲਾਂਕਿ ਘੱਟੋ ਘੱਟ ਆਪਾਂ ਤਿੰਨ ਤਿੰਨ ਵਾਰ ਸਪਰੇਆਂ ਵੀ ਕਰਤੀਆਂ ਨੇ, ਪਰ ਫੇਰ ਵੀ ਇਹਦੇ ਨਾਲ ਚਿੱਟਾ ਸਿੱਟਾ ਜਿਹੜਾ ਇਹ ਨਹੀਂ ਰੁਕਿਆ ਹੈਗਾ। ਤੇ ਬੜਾ ਜ਼ਿਆਦਾ ਕੰਮ ਔਖਾ ਹੋ ਗਿਆ। ਜਦੋਂ ਕਹਿੰਦੇ ਹੁੰਦੇ ਨੇ 2025 ਸੰਨ ਝੋਨੇ ਵਾਸਤੇ ਸਹੀ ਹੈ ਹੀ ਨਹੀਂ ਸੀ, ਚਾਹੇ 26 ਹੈ, ਚਾਹੇ ਕੋਈ ਪਰਮਲ ਵੈਰਾਈਟੀ ਹੈ ਤੇ ਚਾਹੇ ਕੋਈ ਹਾਈਬ੍ਰਿਡ ਹੈ।
ਲੋ ਭਰਾਵੋ, ਮੀਂਹ ਵੀ ਬੜੇ ਜ਼ੋਰ ਨਾਲ ਪੈਂਦਾ ਪਿਆ। ਮੀਂਹ ਨੇ ਬੜਾ ਜ਼ਿਆਦਾ, ਕਹਿੰਦੇ ਹੁੰਦੇ ਨੇ, ਇੰਨਾ ਮੀਂਹ ਤਾਂ ਭਰਵਾਂ ਸਾਉਣ ਦੇ ਮਹੀਨੇ 'ਚ ਵੀ ਨਹੀਂ ਪਿਆ ਹੈਗਾ, ਜਿੰਨਾ ਮੀਂਹ ਹੁਣ ਪੈਂਦਾ ਪਿਆ ਭਰਵਾਂ। ਕੱਲ੍ਹ ਇੱਕ ਕਿੱਲਾ ਕੁ ਆਪਣਾ ਝਾੜਤਾ ਸੀ ਬੰਦਿਆਂ ਨੇ, ਤੇ ਹਾਲੇ ਇੱਕ ਕਿੱਲਾ ਰਹਿੰਦਾ ਸੀ ਝਾੜਨ ਵਾਲਾ, ਤੇ ਹੁਣ ਮੀਂਹ ਹੀ ਬਹੁਤ ਜ਼ਿਆਦਾ ਪੈਂਦਾ ਪਿਆ। ਚਲੋ, ਬਾਕੀ ਪਰਮਾਤਮਾ ਦੇ ਹੱਥ ਹੈ ਬਾਈ, ਜੋ ਕੁਛ ਹੈਗਾ, ਕੀ ਕਰ ਸਕਦੇ ਹਾਂ। ਬਰਸਾਤ ਹੈ ਵੀ ਜ਼ਿਆਦੀ ਹੈ, ਨਿਰਾ ਪਾਣੀ ਓ ਡਿੱਗਦਾ ਪਿਆ।
ਲੋ ਭਰਾਵੋ, ਰੋਕਤਾ ਕੰਮ ਮੀਂਹ ਨੇ। ਮੀਂਹ ਵੀ ਤਸੱਲੀ ਵਾਲਾ ਪਿਆ।
2 ਦਿਨ ਨਹੀਂ ਕੰਮ ਚੱਲਦਾ, ਚਲੋ।
ਚੱਲ ਚਲੀਏ। 2-3 ਦਿਨ ਨਹੀਂ ਹੁਣ ਕੰਮ ਚੱਲਣਾ। ਖੇਤ ਵੀ ਗਿੱਲੇ ਹੋ ਗਏ ਨੇ, ਛਰਾਟਾ ਵੀ ਚੰਗਾ ਜ਼ੋਰ ਦਾ ਪਿਆ, ਆਇਆ ਵੀ ਬੜਾ ਸੀ। ਤੇ ਹੁਣ ਰਹਿੰਦੀ ਖੁੰਦੀ ਕਸਰ ਪੂਰੀ ਕਰ ਦੇਣੀ ਹੈ। ਹੁਣ ਹਵਾ ਤੇਜ਼ ਚਲਾ ਤੀ ਹੈ। ਜਿਹੜੇ ਮਾੜੇ ਮੋਟੇ ਝੋਨੇ ਖੜ੍ਹੇ ਨੇ, ਉਹ ਡੇਗ ਦੇਣੇ ਨੇ। ਮੈਂ ਤਾਂ ਲੱਗਿਆ ਸੀ ਅੱਗੇ ਗੱਲ ਕਰਨ ਵੀ ਇਸ ਸਾਲ ਤਾਂ ਭਰਾਵੋ 2025 ਸੰਨ ਦਾ ਝੋਨਾ ਦਾ ਜਿਹੜਾ ਹੈ ਨਾ, ਇਹ ਝੋਨਾ ਸਾਡੇ ਹੱਕ 'ਚ ਹੀ ਨਹੀਂ ਹੈਗਾ। ਆਹ ਜਿਹੜੀਆਂ ਬਾਸਮਤੀਆਂ ਮਾੜੀਆਂ ਮੋਟੀਆਂ ਬਾਅਦ ਚੋਂ ਨਿੱਸਰੀਆਂ ਨੇ, ਇਹਨਾਂ ਦੇ ਵਿੱਚ ਹੁਣ ਚਿੱਟੇ ਸਿੱਟੇ ਦੀ ਸ਼ਿਕਾਇਤ ਆ ਗਈ ਹੈ। ਤੇ ਜਿਹੜਾ ਝੋਨਾ ਹੁਣ ਨਿੱਸਰਦਾ ਸੀ ਪਿਆ, ਉਹ ਕੱਲ੍ਹ ਹਨੇਰੀ ਤੂਫਾਨ ਬੜੀ ਤੇਜ਼ ਆਇਆ ਤੇ ਸਭ ਬੂਰ ਬਾਰ ਝਾੜਤਾ ਇਹਦਾ, ਇਹਨੇ ਦਾਣਾ ਕਾਲਾ ਕਰ ਦੇਣਾ। ਕਹਿੰਦੇ ਹੁੰਦੇ ਨੇ ਨਾ, ਜਦੋਂ ਸਮਾਂ ਸਾਥ ਨਾ ਦੇਵੇ ਨਾ, ਫੇਰ ਕੋਈ ਬੰਦਾ ਕਹਿ ਨਾ ਦੇਵੇ ਵੀ ਮੇਰੀ ਫਸਲ ਦਾ ਝਾੜ ਬੜਾ ਵਧੀਆ ਨਿਕਲਿਆ। ਤੇ ਹੁਣ ਭਰਾਵੋ, ਮੀਂਹ ਵੀ ਬੜੇ ਜ਼ੋਰ ਨਾਲ ਪਿਆ। ਐਵੇਂ ਦਾ ਮੀਂਹ ਛਰਾਟਾ ਤਾਂ ਸਾਉਣ 'ਚ ਵੀ ਨਹੀਂ ਪਿਆ ਹੋਣਾ, ਜਿੰਨੇ ਜ਼ੋਰ ਦਾ ਮੀਂਹ ਪੈ ਗਿਆ। ਖੇਤਾਂ 'ਚ ਵੀ ਇਹ ਦੇਖੋ ਪਾਣੀ ਖੜ੍ਹਾ ਕਰਤਾ।
ਆਹ ਦੇਖੋ ਕਿਵੇਂ ਪਾਣੀ ਖੜ੍ਹਿਆ ਖੇਤਾਂ ਦੇ ਵਿੱਚ, ਪੂਰਾ ਖੇਤਾਂ ਦੇ ਵਿੱਚ ਪਾਣੀ ਖੜ੍ਹਾ ਕਰਤਾ। ਆਹ ਇੱਕ ਕਿੱਲਾ ਰਹਿ ਗਿਆ ਸੀ ਆਪਣਾ ਝਾੜਨ ਵਾਲਾ ਤੇ ਪਿੜ ਵਿਛਾਇਆ ਰਹਿ ਗਿਆ। ਆਹ ਰਾਤ 8 ਵਜੇ ਤੱਕ ਚੜ੍ਹਾ ਕੇ ਤੇ ਆਪਾਂ ਲੈ ਗਏ ਸੀ ਟਰਾਲੀ 'ਚ ਪਾ ਕੇ। ਇਹ ਹੁਣ ਝੋਨਾ ਸੁੱਕੇਗਾ ਤੇ ਫੇਰ ਝਾੜਿਆ ਜਾਏਗਾ, ਧੁੱਪ ਲੱਗੇਗੀ ਤਾਂ। ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਵੀ ਜ਼ਿਮੀਂਦਾਰ ਦੀ, ਕਿਸਾਨ ਦੀ ਜੂਨ ਜਿਹੜੀ ਹੈ ਨਾ, ਵਾਕਈ ਯਾਰ ਸਾਲੀ ਬਹੁਤੀ ਓ ਮਾੜੀ ਹੈ ਆ, ਖਾਸ ਕਰਕੇ 2025 ਦੇ ਵਿੱਚ। ਚਲੋ ਕਹਿੰਦੇ ਨੇ ਹੁੰਦੇ, ਕਰਦਾ ਤਾਂ ਜੋ ਕੁਝ ਕਰਦਾ ਹੈ ਪਰਮਾਤਮਾ ਠੀਕ ਕਰਦਾ, ਪਰ ਬੰਦਾ ਤਾਂ ਇਹ ਗੱਲਾਂ ਸੋਚਦਾ ਨਾ ਵੀ ਸਾਡੇ ਹੱਕ 'ਚ ਕੁਝ ਵੀ ਨਹੀਂ ਹੈਗਾ। ਦੇ ਤਾਂ ਪਰਮਾਤਮਾ ਨੇ ਪਤਾ ਨਹੀਂ ਹੁਣ ਕਿਹੜੇ ਪਾਸਿਓਂ ਦੇਣਾ, ਪਰ ਨੁਕਸਾਨ ਵੀ ਬੜਾ ਜ਼ਿਆਦਾ ਹੁੰਦਾ ਪਿਆ ਭਰਾਵੋ। ਹੁਣ ਜਿਹੜੇ ਪਾਸੇ ਹੜ੍ਹ ਆ ਗਿਆ, ਹੜ੍ਹ ਨੇ ਬੜਾ ਜ਼ਿਆਦਾ ਨੁਕਸਾਨ ਕਰਿਆ। ਤੇ ਹੁਣ ਜਿਹੜੇ ਏਰੀਏ ਮਾੜੇ ਮੋਟੇ ਬਚੇ ਸੀ, ਉੱਥੇ ਹੁਣ ਪਹਿਲਾਂ ਬੌਣਾ ਰੋਗ ਆ ਗਿਆ, ਫੇਰ ਵਿੱਚ ਚੂਹੇ ਨੇ ਬੜਾ, ਜਿਹੜੀਆਂ ਚੀਜ਼ਾਂ ਨਹੀਂ ਸੀ ਹੋਣ ਵਾਲੀਆਂ ਉਹ ਵੀ ਹੋਈਆਂ ਨੇ ਐਤਕੀ। ਫੇਰ ਚੂਹਾ ਆ ਗਿਆ, ਫੇਰ ਉਸ ਤੋਂ ਬਾਅਦ ਹਲਦੀ ਪੈ ਗਈ। ਹਲਦੀ ਵੀ ਤਕਰੀਬਨ 60% ਝੋਨਿਆਂ ਨੂੰ ਹਲਦੀ ਜਿਹੜੀ ਸੀ ਪਈ ਹੋਈ ਸੀ। ਹਰੇਕ ਬੰਦਾ ਕਹਿੰਦਾ ਸੀ ਝੋਨਾ ਮੈਂ ਦੁਪਹਿਰ ਦੇ ਟਾਈਮ ਵਢਾਉਣਾ ਏ। ਕੰਬਾਈਨਾਂ ਵਾਲੇ ਵੀ ਵਿਚਾਰੇ ਬੜੇ ਪਰੇਸ਼ਾਨ ਹੋ ਗਏ ਇਸ ਗੱਲ ਤੋਂ। ਤੇ ਉਸ ਤੋਂ ਬਾਅਦ ਫਿਰ ਆਹ ਮਾੜੀਆਂ ਮੋਟੀਆਂ ਬਾਸਮਤੀਆਂ ਬਚੀਆਂ ਸੀ ਜਿਹੜੀਆਂ ਬਾਅਦ ਚੋਂ ਨਿਸਰੀਆਂ ਨੇ, ਇਹਨਾਂ ਦੇ ਵਿੱਚ ਫਿਰ ਆਹ ਹੁਣ ਸੁੰਡੀ ਨੇ ਪੂਰਾ ਅਟੈਕ ਕਰਤਾ। ਹਾਲਾਂਕਿ ਨਿਸਾਰੇ ਤੋਂ ਪਹਿਲਾਂ ਭਰਾਵਾਂ ਨੇ ਸਪਰੇਅ ਕਰੀ ਹੈ ਤੇ ਤਿੰਨ ਤਿੰਨ ਸਪਰੇਆਂ ਸੁੰਡੀ ਵਾਲੀਆਂ ਹੋ ਗਈਆਂ, ਨਹੀਂ ਤੇ ਇੰਨੀਆਂ ਸਪਰੇਆਂ ਕਦੀ ਸੁੰਡੀ ਵਾਲੀਆਂ ਕਰੀਆਂ ਹੀ ਨਹੀਂ ਹੈਗੀਆਂ। ਦੋ ਸਪਰੇਆਂ ਦੇ ਨਾਲ ਬਾਸਮਤੀ ਝੋਨਾ ਬੜਾ ਵਧੀਆ ਨਿਸਰ ਜਾਂਦਾ ਹੁੰਦਾ। ਤੇ ਆਹ ਬਸ ਆਹ ਬੱਲਾਂ ਵੀ ਦਿਖਦੀਆਂ ਹੀ ਨੇ, ਇਹਦੇ 'ਚ ਵਜਨ ਵੁਜਨ ਕੋਈ ਨਹੀਂ ਹੈਗਾ। ਇਹ ਸਿਰਫ ਇੱਕ ਚਲੋ ਕਿਤੇ ਕੋਈ ਤੱਕੀ ਜਿਹੜੀ ਹੈ ਕੋਈ ਸਹੀ ਰਹਿ ਗਈ, ਰਹਿ ਗਈ, ਪਰ ਜਿਹੜੇ ਹਿਸਾਬ ਨਾਲ ਹੁਣ ਇਸ ਸਾਲ ਮੌਸਮ ਹੋਇਆ ਹੋਇਆ, ਇਹ ਤਾਂ ਘਾਟੇਵੰਦ ਸੌਦਾ ਏ ਤੇ ਨੁਕਸਾਨ ਵੀ ਬੜਾ ਜ਼ਿਆਦਾ ਹੁੰਦਾ ਪਿਆ। ਰਾਤ ਘੱਟੋ ਘੱਟ ਵੀ 9, 9:30 ਵਜੇ ਤੱਕਰ ਮਸ਼ੀਨਾਂ ਚੱਲਦੀਆਂ ਰਹੀਆਂ ਨੇ। ਦੋ ਦੋ ਮਸ਼ੀਨਾਂ ਕਈਆਂ ਨੇ ਚਲਾਈਆਂ ਸੀ, ਜਿਨ੍ਹਾਂ ਦਾ ਝੋਨਾ ਪੱਕਿਆ ਹੋਇਆ। ਵਿੱਚ ਕਈ ਭਰਾਵਾਂ ਨੇ ਤਾਂ ਜਿਹੜੇ ਖੇਤ ਨੀਵੇਂ ਨੇ, ਉਹਨਾਂ ਨੇ ਡਰਦਿਆਂ ਵਢਾ ਤੀ ਹੈ, ਹਲੇ ਥੋੜ੍ਹਾ ਜਿਹਾ ਨਰਮ ਸੀ ਪਰ ਉਹ ਦਾਣਾ ਹਰਾ ਸੀ, ਉਹ ਵਢਾ ਤੀ। ਹੁਣ ਮੰਡੀਆਂ ਦੇ ਵਿੱਚ ਰਸ਼ ਬੜਾ ਹੈ। ਹੁਣ ਜਿਹੜੇ ਜੋ ਹਿਸਾਬ ਨਾਲ ਮੀਂਹ ਪਿਆ, ਹੁਣ ਮੰਡੀਆਂ ਦੇ ਵਿੱਚ ਕਿਹੜਾ ਜਾ ਕੇ ਝੋਨਾ ਤੁਲ ਜਾਣਾ। ਇਹ ਤਾਂ ਕਹਿੰਦੇ ਹੁੰਦੇ ਨੇ ਵੀ ਕਾਹਲੀ ਨਾ ਕਰੋ, ਇਹ ਤਾਂ ਜੇ ਪਰਮਾਤਮਾ ਨੇ ਖੋਹਣਾ ਹੈ ਨਾ ਤੇ ਆਪਣੀ ਵੱਢੀ ਹੋਈ ਫਸਲ ਵੀ ਪਰਮਾਤਮਾ ਨੇ ਖੋਹ ਲੈਣੀ ਹੈ, ਤੇ ਜੇ ਦੇਣਾ ਹੈ ਤਾਂ ਪਰਮਾਤਮਾ ਨੇ ਖੜ੍ਹੀ ਫਸਲ ਦਾ ਵੀ ਕੁਛ ਨਹੀਂ ਵਿਗੜਨਾ ਹੈਗਾ। ਤੇ ਚਲੋ ਹਰੇਕ ਬੰਦਾ ਡਰਦਾ ਹੀ ਹੈ ਵੀ ਮੈਂ ਝੋਨਾ ਵਢਾ ਕੇ ਜਿਹੜਾ ਹੁਣ ਜ਼ਿਆਦਾ ਪੱਕਿਆ ਝੋਨਾ ਉਹਨੂੰ ਵੱਢ ਕੇ ਟਰਾਲੀ 'ਚ ਪੈ ਜਾਵੇ, ਘੱਟੋ ਘੱਟ ਖੇਤ 'ਚੋਂ ਤਾਂ ਬਾਹਰ, ਖੇਤ 'ਚੋਂ ਤਾਂ ਨਿਕਲ ਜਾਵੇ।
ਜਿਹੜਾ ਝੋਨਾ ਵੱਢਿਆ ਘੱਟੋ ਘੱਟ ਖੇਤ 'ਚੋਂ ਤਾਂ ਬਾਹਰ ਨਿਕਲ ਜਾਵੇ ਤੇ ਟਰਾਲੀਆਂ ਦੇ ਵਿੱਚ ਇੱਕ ਅੱਧਾ ਦਿਨ ਪਿਆ ਵੀ ਰਹੇਗਾ। ਹੁਣ ਮੰਡੀਆਂ ਦੇ ਵਿੱਚ ਹਾਲੇ ਇੰਨੀ ਛੇਤੀ ਜਾ ਕੇ ਟਰਾਲੀਆਂ ਖਾਲੀ ਵੀ ਨਹੀਂ ਹੋਣੀਆਂ ਹੈਗੀਆਂ, ਕਿਉਂਕਿ ਅੱਜ ਵੀ ਮੀਂਹ ਕਾਫੀ ਜ਼ਿਆਦਾ ਪੈ ਗਿਆ ਤੇ ਮੰਡੀਆਂ ਦੇ ਵਿੱਚ ਵੀ ਪਾਣੀ ਹੋ ਗਿਆ ਹੁਣ। ਤੇ ਦੂਜੇ ਨੰਬਰ ਦੇ ਉੱਤੇ ਗੱਲ ਇਹ ਹੈ ਵੀ ਝੋਨਾ ਵੀ ਹੁਣ ਕਈ ਭਰਾਵਾਂ ਨੇ ਜਿਵੇਂ ਵੱਢਿਆ ਤੇ ਝੋਨਾ ਵਿੱਚ ਥੋੜ੍ਹਾ ਜਿਹਾ ਦਾਣਾ ਹਰਾ ਸੀ, ਤੇ ਜਿਹੜਾ ਹੁਣ 60% ਝੋਨਾ ਘੱਟੋ ਘੱਟ ਵੀ ਉਹਨੂੰ ਹਲਦੀ ਪਈ ਹੋਈ ਹੈ ਝੋਨਿਆਂ ਨੂੰ, ਜਿਹੜੀ ਹੁਣ ਹਲਦੀ ਪਈ ਹੋਈ ਹੈ ਭਰਾਵੋ, ਇਹ ਚੀਜ਼ ਦਾ ਵੀ ਧਿਆਨ ਰੱਖਿਓ। ਜਿਹੜੇ ਜਿਹੜੇ ਭਰਾਵਾਂ ਨੇ ਆਪਣਾ ਝੋਨਾ ਵੱਢਿਆ ਹੈ ਨਾ, ਉਹਨੂੰ ਝੋਨੇ ਨੂੰ ਜਾਂ ਤਾਂ ਆਪਣੇ ਸ਼ੈੱਡ should ਦੇ ਵਿੱਚ ਟਰਾਲੀ ਤੋਂ ਥੱਲੇ ਤਾਰ ਲਵੋ, ਖਾਲੀ ਕਰ ਲਓ ਟਰਾਲੀ ਨੂੰ, ਉਹਨੂੰ ਮਾੜਾ ਮੋਟਾ ਫੌੜਾ ਫੂੜਾ ਮਾਰ ਦਿਓ, ਉਹਨੂੰ ਸੁਕਾ ਲਵੋ। ਜੇ ਤੁਹਾਡਾ ਮੰਡੀ ਦੇ ਵਿੱਚ ਕਿਤੇ ਜਾ ਕੇ ਕੋਈ ਜਗ੍ਹਾ ਮਿਲਦੀ ਹੈ ਤਾਂ ਅੱਜ ਦਾ ਦਿਨ ਰੋਕ ਕੇ ਅਗਲੇ ਦਿਨ ਤਾਂ ਮੰਡੀ 'ਚ ਤਾਰ ਲਵੋ, ਪਰ ਉਹਨੂੰ ਬਹੁਤਾ ਚਿਰ ਨਾ ਟਰਾਲੀ ਦੇ ਵਿੱਚ ਰੱਖਿਓ, ਕਿਉਂਕਿ ਜਿਹੜਾ ਦਾਣਾ ਹਰਾ ਏ ਜਾਂ ਹਰਾ ਦਾਣੇ ਦਾ ਹਾਲੇ ਚਲੋ ਕੁਛ ਨਹੀਂ ਵਿਗੜਦਾ, ਜਿਹੜਾ ਹਲਦੀ ਵਾਲਾ ਦਾਣਾ ਹੈ ਨਾ, ਉਹ ਫਿਰ ਰੰਗ ਜਿਹੜਾ ਏ ਫੜ ਜਾਂਦੀ ਹੈ। ਵੈਸੇ ਤਾਂ ਜਿਹੜੇ ਝੋਨੇ ਰਾਤ ਵੱਢੇ ਗਏ ਨੇ ਇੰਨੇ ਮੰਨ ਲਓ ਕਿ ਹਨੇਰੇ ਪਏ ਤੱਕਰ, ਤੇ ਉਹ ਝੋਨਿਆਂ ਦਾ ਵੀ ਨੁਕਸਾਨ ਜ਼ਰੂਰ ਹੋਏਗਾ, ਕਿਉਂਕਿ ਉਹ ਝੋਨਾ ਰਾਤ ਰਾਤ ਟਰਾਲੀ ਜਿਹੜੀ ਹੈ ਫਿਰ ਨਰਮਾਈ ਫੜ ਜਾਂਦੀ ਹੈ। ਤੇ ਜਿਹੜੇ ਝੋਨੇ ਤਾਂ ਬਿਲਕੁਲ ਸਾਫ਼ ਵੱਢੇ ਗਏ ਨੇ, ਉਹਨਾਂ ਦਾ ਤਾਂ ਚਲੋ ਕੁਛ ਨਹੀਂ ਵਿਗੜਦਾ ਹੈਗਾ। ਉਹ ਵੀ ਜੇ ਮੰਨ ਲਓ ਕਿ ਆਪਣੇ ਕੋਲ ਸ਼ੈੱਡ ਹੈ ਜਾਂ ਕਿਸੇ ਤਰੀਕੇ ਨਾਲ ਆਪਣਾ ਉਤਰ ਸਕਦਾ ਝੋਨਾ, ਤੇ ਉਹਨੂੰ ਤਾਰ ਕੇ ਤੇ ਉਹਨੂੰ ਹਵਾ ਜ਼ਰੂਰ ਚਾਹੀਦੀ ਹੈ ਲਵਾ ਲੈਣੀ, ਕਿਉਂਕਿ ਹਾਲੇ ਮੌਸਮ ਹੁਣ ਅੱਜ ਦਾ ਦਿਨ ਵੀ ਮੌਸਮ ਖਰਾਬ ਹੈ ਤਾਂ ਕੱਲ੍ਹ ਨੂੰ ਵੀ ਮੌਸਮ ਖਰਾਬ ਦੱਸਿਆ ਹੋਇਆ। ਜੇ ਤਾਂ ਕੱਲ੍ਹ ਨੂੰ ਮੰਨ ਲਓ ਕਿ ਨਿੱਖਰ ਜਾਂਦਾ ਤਾਂ ਫਿਰ ਆਪਾਂ ਮੰਡੀ ਦੇ ਵਿੱਚ ਜਾ ਕੇ ਵੀ ਢੇਰੀ ਕਰ ਸਕਦੇ ਹਾਂ, ਪਰ ਮੰਡੀਆਂ ਦੇ ਵਿੱਚ ਵੀ ਰਸ਼ ਪੂਰਾ ਹੋਏਗਾ। ਤੇ ਇਸ ਚੀਜ਼ ਦੀ ਗੌਰ ਜ਼ਰੂਰ ਕਰ ਲਿਓ ਭਰਾਵੋ, ਆਪਣਾ ਜਿਵੇਂ ਟਰਾਲੀ ਰਾਤ ਦੀ ਵੱਢੀ ਹੋਈ ਖੜ੍ਹੀ ਹੋਈ ਹੈ ਤਾਂ ਉਹਦੇ ਵਿੱਚ ਘੱਟੋ ਘੱਟ ਹੱਥ ਮਾਰ ਕੇ ਜ਼ਰੂਰ ਦੇਖ ਲਿਓ ਵੀ ਝੋਨਾ ਜਿਹੜਾ ਇਹ ਬਹੁਤਾ ਹਰਾ ਜਿਹੜਾ ਵੱਢਿਆ ਜਾਂ ਨਰਮ ਦਾਣਾ ਸੀ, ਉਹ ਕਿਤੇ ਗਮ ਨਾ ਝੋਨਾ ਖਾ ਜਾਵੇ, ਤੇ ਉਹਦੇ 'ਚ ਅਲਟੀ ਪਲਟੀ ਉਹਦੀ ਜ਼ਰੂਰ ਕਰ ਕੁਰ ਲਿਓ, ਕਿਉਂਕਿ ਇਹ ਚੀਜ਼ ਦੀ ਗੌਰ ਜ਼ਰੂਰ ਕਰ ਲਿਓ ਵੀ ਕਿਤੇ ਇਹ ਨਾ ਹੋਵੇ ਵੀ ਟਰਾਲੀ ਆਪਾਂ ਭਰ ਕੇ ਖਿਲਾਰੀ ਹੈ ਤਾਂ 2-3 ਦਿਨ ਆਪਾਂ ਇਹ ਸੋਚ ਲਈਏ ਵੀ ਹੁਣ ਝੋਨਾ ਖੇਤ ਦੇ ਵਿੱਚੋਂ ਤਾਂ ਆ ਹੀ ਗਿਆ ਤੇ ਆਪਾਂ ਟਰਾਲੀ ਭਰ ਕੇ 2-3 ਦਿਨ ਖਿਲਾਰੀ ਰੱਖੀਏ। ਇੱਕ ਅੱਧਾ ਦਿਨ ਟਰਾਲੀ ਖੜ੍ਹ ਜੇ ਤਾਂ ਉਹ ਕੋਈ ਫਰਕ ਨਹੀਂ ਪੈਂਦਾ ਹੈਗਾ। ਜੇ ਹੁਣ ਜ਼ਿਆਦਾ ਦਿਨ ਆਪਾਂ ਖਿਲਾਰਾਂਗੇ, 3 ਦਿਨ ਖੜ੍ਹ ਜਾਵੇ, 4 ਦਿਨ ਖੜ੍ਹ ਜਾਵੇ, ਫਿਰ ਨੁਕਸਾਨ ਵੀ ਹੋ ਜਾਂਦਾ ਹੁੰਦਾ ਇਸ ਚੀਜ਼ ਦਾ। ਮੀਂਹ ਦਾ ਭਰਾਵੋ ਨੁਕਸਾਨ ਕਾਫੀ ਜ਼ਿਆਦਾ ਹੋ ਗਿਆ ਤੇ ਹੁਣ 3-4 ਦਿਨ ਘੱਟੋ ਘੱਟ ਵੀ ਮਸ਼ੀਨਾਂ ਹੁਣ ਬੰਦ ਹੀ ਰਹਿਣਗੀਆਂ। ਜਿਹੜੇ ਝੋਨੇ ਤਾਂ ਹਰੇ ਨੇ, ਜਿਵੇਂ ਹੁਣ ਆਹ ਝੋਨਾ ਨਰਮ ਹੈ, ਇਹਨੂੰ ਤਾਂ ਚਲੋ ਹਾਲੇ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਆਪਾਂ ਪਾਣੀ ਵੀ ਲਾਈਦਾ ਹੀ ਹੈ। ਤੇ ਜਿਹੜੇ ਝੋਨੇ ਆ ਜਿਵੇਂ ਹੁਣ ਪੱਕੇ ਹੋਏ ਝੋਨੇ ਨੇ, ਉਹਨਾਂ ਦਾ ਜ਼ਿਆਦਾ ਨੁਕਸਾਨ ਹੈ ਤੇ ਉਹ ਝੋਨਿਆਂ ਨੇ ਥੋੜ੍ਹਾ ਜਿਹਾ ਜ਼ਿਆਦਾ ਸੁੱਕ ਜਾਣਾ ਹੈ, ਪੱਕ ਜਾਣਾ ਉਹਨਾਂ ਨੇ।
ਤੇ ਵਜਨ ਤਾਂ ਪਹਿਲਾਂ ਹੀ ਨਹੀਂ ਝੋਨੇ ਦਿੰਦੇ ਪਏ ਤੇ ਇਸ ਚੀਜ਼ ਦਾ ਫਰਕ ਪਏਗਾ ਕਾਫੀ ਜ਼ਿਆਦਾ। ਬਾਕੀ ਕਿਉਂਕਿ ਇਹ ਸਾਲ ਜਿਹੜਾ ਹੈ ਨਾ 2025 ਦਾ, ਇਹ ਸਾਲ ਤਾਂ ਝੋਨੇ ਵਾਸਤੇ ਬੜਾ ਮਾੜਾ ਏ। ਕਈ ਪਾਸੇ ਹੜ੍ਹ ਆਇਆ, ਕਿਤੇ ਕੁਛ ਹੋਇਆ, ਕਿਤੇ ਕੁਛ ਹੋਇਆ ਹੋਇਆ, ਬੜਾ ਕੰਮ ਖਰਾਬ ਜਿਹਾ ਹੀ ਹੁੰਦਾ ਪਿਆ। ਲਓ ਵੀ ਭਰਾਵੋ, ਆਪਾਂ ਝੋਨਾ ਤਾਰ ਲਿਆ ਘਰੇ ਹੀ ਤੇ ਮੌਸਮ ਖਰਾਬ ਹੋਣ ਕਰਕੇ ਫਿਰ
ਨਹੀਂ, ਮੌਸਮ ਵੀ ਨਹੀਂ ਖਰਾਬ ਯਾਰ, ਮੌਸਮ ਖਰਾਬ ਤੇ
ਖਰਾਬ ਹੋਣ ਕਰਕੇ ਆਪਾਂ
ਆਪਾਂ ਇਹ ਸ਼ੈੱਡ 'ਚ ਲਾਉਂਦੇ ਹਾਂ, ਪਰ ਆਪਾਂ ਜਦੋਂ
ਝੋਨਾ ਸ਼ੈੱਡ 'ਚ ਤਾਰ ਲਿਆ ਸਾਰਾ।
ਰੇਟ ਬਣੇਗਾ, ਉਦੋਂ ਲੈ ਕੇ ਜਾਵਾਂਗੇ।
ਕਿਉਂਕਿ ਮੰਡੀਆਂ ਦੇ ਵਿੱਚ ਵੀ ਹੁਣ ਜਗ੍ਹਾ ਨਹੀਂ ਹੈਗੀ ਤਾਰਨ ਵਾਸਤੇ, ਵੀ ਮੰਡੀਆਂ 'ਚ ਬੜਾ ਤਾੜ ਏ। ਫਿਰ ਜੇ ਹੁਣ ਆਪਾਂ ਟਰਾਲੀ ਦੇ ਵਿੱਚ ਐਵੇਂ ਪਿਆ ਰਹਿਣ ਦਈਏ ਝੋਨਾ, ਤੇ ਕੱਲ੍ਹ ਦਾ ਝੋਨਾ ਵੱਢਿਆ ਹੋਇਆ, ਫਿਰ ਮਾੜਾ ਮੋਟਾ ਮਾੜਾ ਮੋਟਾ ਜਿਹੜਾ ਵਿੱਚ ਹਰੀਆਂ ਗੁੱਲੀਆਂ ਜਿਹੀਆਂ ਵੱਢੀਆਂ ਜਾਂਦੀਆਂ ਨੇ, ਇਹ ਨਰਮਾਈ ਕਰ ਦਿੰਦੀਆਂ ਨੇ ਜ਼ਿਆਦਾ, ਜਿਹੜੀਆਂ ਆਹ ਵਾਲੀਆਂ ਨੇ। ਤੇ ਫਿਰ ਬਾਕੀ ਹਲਦੀ ਹੁਲਦੀ ਤੇ ਚਲੋ ਬਚਾਅ ਹੀ ਹੈ, ਕੋਈ ਕਿਤੇ ਐਸੀ ਮਾੜੀ ਮੋਟੀ ਸ਼ਿਕਾਇਤ ਤਾਂ ਹੁੰਦੀ ਹੋਈ ਹੈ। ਤੇ ਆਪਾਂ ਹੁਣ ਇਹਦੀ ਇੱਕ ਵਾਰ ਹਵਾ ਜਿਹੀ ਕੱਢਤੀ ਹੈ ਵਿੱਚੋਂ, ਤੇ ਹੁਣ ਆਪਾਂ ਇਹਨੂੰ ਇੱਕ ਵਾਰ ਫੋਲ ਦਿਆਂਗੇ। ਫਿਰ ਝੋਨਾ ਟਰਾਲੀ 'ਚ ਗਰਮ ਹੋਣ ਦਾ ਖਤਰਾ ਨਹੀਂ ਰਹਿੰਦਾ ਹੈਗਾ।
ਬੰਦੇ ਗਰਮ ਹੋਏ।
ਹੁਣ ਜਿੰਨੇ ਦਿਨ ਮਰਜ਼ੀ ਪਿਆ ਰਵੇ, ਕੋਈ ਟੈਨਸ਼ਨ ਨਹੀਂ ਹੈਗੀ। ਜੇ ਹੁਣ ਟਰਾਲੀ ਦੇ ਵਿੱਚ ਪਿਆ ਰਹੇਗਾ ਤੇ ਫਿਰ ਦਿੱਕਤ ਹੋ ਜਾਂਦੀ ਹੈ ਕਈ ਵਾਰ। ਤੇ ਹੁਣ ਆਪਾਂ ਸ਼ੈੱਡ ਦੇ ਵਿੱਚ ਸਾਰਾ ਤਾਰਤਾ, ਢੇਰੀ ਲਾਤੀ ਥੱਲੇ। ਹੁਣ ਇਹਨੂੰ ਫੋਲ ਦਿਆਂਗੇ ਤੇ ਸੁਕਾ ਦਿਆਂਗੇ। ਲਓ ਜੀ, ਤੇ ਜਿਹੜੇ ਭਰਾਵਾਂ ਨੇ ਵੱਢ ਕੇ ਟਰਾਲੀਆਂ ਰਾਤ ਨੂੰ ਖਿਲਾਰੀਆਂ ਨੇ, ਉਹ ਜ਼ਰੂਰ ਗੌਰ ਕਰਿਓ ਇਸ ਚੀਜ਼ ਦੀ, ਕਿਉਂਕਿ ਜ਼ਿਆਦਾ ਨਰਮਾਈ ਦੇ ਵਿੱਚ ਵੱਢਿਆ ਝੋਨਾ ਫਿਰ ਕਈ ਵਾਰ ਦਿੱਕਤ ਕਰ ਜਾਂਦਾ ਹੁੰਦਾ। ਜੇ ਆਪਣੇ ਕੋਲ ਕੋਈ ਸ਼ੈੱਡ ਦੀ ਹੈਗੀ ਹੈ ਵਿਵਸਥਾ ਤਾਂ ਸ਼ੈੱਡ 'ਚ ਤਾਰੋ।
ਨਹੀਂ, ਹੁਣ ਮੌਸਮ ਸਾਫ਼ ਹੈ, ਹੁਣ ਤੇ ਬਾਹਰ ਵੀ।
ਤੇ ਵੈਸੇ ਤਾਂ ਮੌਸਮ ਤਕਰੀਬਨ ਹੁਣ ਸਾਫ਼ ਹੋ ਹੀ ਗਿਆ।
ਰਾਤ ਨੂੰ ਵੀ ਆ ਗਿਆ ਤੇ ਮਾੜਾ ਮੋਟਾ ਨਰਮਾਈ ਸੁੱਕ ਜਾਣਾ।
ਇਹ ਚੀਜ਼ ਦਾ, ਕਿਉਂਕਿ 60% ਖੇਤਾਂ ਦੇ ਵਿੱਚ ਹਲਦੀ ਸੀ ਐਤਕੀ। ਤੇ ਜਿਹੜੇ ਭਰਾਵਾਂ ਨੇ ਹਲਦੀ ਵਾਲਾ ਝੋਨਾ ਵੱਢਿਆ, ਉਹ ਜ਼ਰੂਰ ਇਸ ਚੀਜ਼ ਦੀ ਗੌਰ ਰੱਖਿਓ, ਕਿਉਂਕਿ ਹਲਦੀ ਜਿਹੜੀ ਹੈ ਫਿਰ ਨਰਮਾਈ ਫੜ ਜਾਂਦੀ ਹੈ ਤੇ ਫਿਰ ਰੰਗ ਜਿਹੜਾ ਹੈ ਆਪਣਾ ਬਦਰੰਗ ਹੋ ਜਾਂਦਾ। ਤੇ ਤੁਸੀਂ ਇਸ ਚੀਜ਼ ਦੀ ਗੌਰ ਜ਼ਰੂਰ ਰੱਖਿਓ। ਲਓ ਜੀ। ਖਿੱਚ ਯਾਰ, ਚੱਲ ਖਿੱਚ।
ਜ਼ੋਰ ਨਾਲ।
ਜ਼ੋਰ ਨਾਲ ਖਿੱਚ, ਖਿੱਚ।
ਹਾਂ।
ਨਹੀਂ, ਕਿਉਂ ਨਹੀਂ?
ਜ਼ਿਆਦਾ ਓਏ ਦਈ ਜਾਂਦਾ, ਜ਼ਿਆਦਾ ਖਾਣਾ, ਦੁੱਧ ਜ਼ਿਆਦਾ ਪੀਣਾ ਤੇ ਹੁਣ।
ਖਿੱਚ।
ਫੜਾ ਨਾਲ, ਚੱਲ ਫਿਰ ਫੜ, ਚੱਲ ਲੈ ਫੜ ਲੈ, ਆ ਲੈ, ਇੱਧਰੋਂ ਫੜ, ਇੱਧਰੋਂ ਫੜ, ਚੱਲ ਇਹ ਲੈ, ਇੱਧਰ ਨੂੰ ਮੂੰਹ ਕਰਕੇ।
ਚੱਲ ਖਿੱਚ।
ਮੂੰਹ ਕਰਕੇ, ਇੱਧਰ ਨੂੰ ਮੂੰਹ ਕਰ, ਹਾਂ ਚਲੋ, ਇਹ ਲੈ, ਜ਼ੋਰ ਲਗਾ ਕੇ।
ਐ ਜਾਵਾ।
ਜ਼ੋਰ ਲਗਾ ਕੇ।
ਉਧਰ ਨੂੰ ਨਾ ਵੇਖ, ਇੱਧਰ ਨੂੰ ਖਿੱਚ। ਲਓ ਜੀ, ਝੋਨਾ ਆਪਾਂ 1509, ਇਹ 1847 ਹੈ ਆਪਣਾ, ਤੇ ਇਹ ਵੱਢਿਆ ਸੀ ਤੇ ਆਪਾਂ ਹੁਣ ਫੋਲਤਾ। ਇਹਦੇ ਚੋਂ ਹੁਣ ਇੱਕ ਵਾਰ ਹਵਾ ਜੀ ਨਿਕਲ ਜੇਗੀ ਤੇ ਜਿਹੜੀਆਂ ਆਹ ਹਰੀਆਂ ਜਿਹੀਆਂ ਗੁੱਲੀਆਂ ਜਿਹੀਆਂ ਆਉਂਦੀਆਂ ਨੇ ਵਿੱਚ, ਇਹੀ ਵਿੱਚ ਨਰਮਾਈ ਜਿਹੜੀ ਇਹ ਕਰ ਦਿੰਦੀਆਂ ਨੇ ਤੇ ਇਹਦੇ ਨਾਲ ਹੀ ਨਰਮਾਈ ਹੋ ਜਾਂਦੀ ਹੈ। ਤੇ ਇਹ ਆਪਾਂ ਕੱਲ੍ਹ ਮਾੜਾ ਮਾੜਾ ਝਾੜੂ ਮਾਰੀ ਗਏ ਸੀ ਤੇ ਤਾਰ ਕੇ ਤੇ ਕੱਢਤੀਆਂ ਬਾਹਰ ਤੇ ਝੋਨਾ ਹੁਣ ਫੋਲਤਾ। ਕੱਲ੍ਹ ਵੀ ਥੋੜ੍ਹਾ ਜਿਹਾ ਫੋਲਤਾ ਸੀ ਤੇ ਅੱਜ ਫੇਰ ਹੁਣ ਇੱਕ ਵਾਰ ਝੱਟ ਮਾਰਤੀ ਹੈ, ਫੋਲਤਾ ਇਹਨੂੰ। ਤੇ ਹੁਣ ਹਵਾ ਜੀ ਨਿਕਲ ਗਈ, ਹੁਣ ਗਰਮ ਹੋਣ ਦਾ ਖਤਰਾ ਨਹੀਂ ਹੈਗਾ ਕੋਈ ਵੀ, ਹੁਣ ਜਿੰਨਾ ਚਿਰ ਮਰਜ਼ੀ ਪਿਆ ਰਵੇ। ਤੇ ਅੱਜ ਹੁਣ ਮੌਸਮ ਅੱਜ ਦਾ ਦਿਨ ਹੈਗਾ ਏ ਖਰਾਬ ਤੇ ਕੱਲ੍ਹ ਤੱਕ ਮੌਸਮ ਹੋ ਗਿਆ ਸਹੀ ਤੇ ਫਿਰ ਆਪਾਂ ਇਹਨੂੰ ਇੱਕ ਵਾਰ ਇੱਥੇ ਹੀ ਫੋਲ ਦੇਣਾ ਬਾਹਰ, ਧੁੱਪ ਲਵਾ ਕੇ ਇਹਨੂੰ ਇੱਕ ਵਾਰ ਚੰਗੀ ਤਰ੍ਹਾਂ। ਤੇ ਪਚਵਾ ਚੱਲ ਪਈ ਤਾਂ ਇਹਨੇ ਇੱਥੇ ਅੰਦਰ ਪਏ ਨੇ ਸੁੱਕ ਜਾਣਾ, ਕਿਉਂਕਿ ਆਪਣੇ ਸ਼ੈੱਡ ਦੇ ਵਿੱਚ ਧੁੱਪ ਅੰਦਰ ਤੱਕ ਚਲੇ ਜਾਂਦੀ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਐਨ ਧੁੱਪ ਲਵਾ ਕੇ ਤੇ ਆਪਾਂ ਫਿਰ ਇਹਦਾ ਢੇਰ ਲਾ ਕੇ ਇਹਨੂੰ ਇੱਕ ਸਾਈਡ 'ਤੇ ਕਰ ਦੇਣਾ, ਕਿਉਂਕਿ ਝੋਨੇ ਦਾ ਰੇਟ ਜਿਹੜਾ ਹੈ 1509, 1692 ਜਾਂ 1847, ਇਹਨਾਂ ਦਾ ਰੇਟ ਜਿਹੜਾ ਇਹ ਹੁਣ ਕਾਫੀ ਡਾਊਨ ਆ ਗਿਆ ਮਾਰਕੀਟ ਦੇ ਵਿੱਚ। ਤੇ ਨਾਲੇ ਮੰਡੀਆਂ ਦੇ ਵਿੱਚ ਰਸ਼ ਹੁਣ ਕਾਫੀ ਹੈ ਤੇ ਐਵੇਂ ਸੁੱਟਮ ਸੁੱਟੀ ਵਾਲਾ ਕੰਮ ਹੁੰਦਾ ਪਿਆ, ਫੋਲ ਫਲਈਆ ਵੀ ਨਹੀਂ ਹੁੰਦਾ ਪਿਆ, ਉਹ ਚੀਜ਼ਾਂ ਦਾ ਵੀ ਕੰਮ ਬੜਾ ਜ਼ਿਆਦਾ ਖਰਾਬ ਹੋਇਆ ਹੋਇਆ। ਤੇ ਹੁਣ ਆਪਾਂ ਫਿਰ ਇਹਨੂੰ ਬਾਅਦ ਦੇ ਵਿੱਚ ਹੀ ਲੈ ਕੇ ਜਾਵਾਂਗੇ ਮੰਡੀ 'ਚ। ਤੇ ਇਹਨੂੰ ਹੁਣ ਆਪਾਂ ਇੱਕ ਵਾਰ ਫੋਲਤਾ, ਸੁੱਕ ਜਾਏਗਾ ਤੇ ਫਿਰ ਆਪਾਂ ਇਹਦੀ ਢੇਰੀ ਲਾ ਦਿਆਂਗੇ। ਬਾਕੀ ਦੇਖਾਂਗੇ ਜਿਵੇਂ ਸਿਸਟਮ ਚੱਲਦਾ ਜੀ। ਟਰਾਲੀ 'ਚੋਂ ਤਾਰ ਰੱਖਣ ਨੂੰ ਤਾਂ ਆਪਾਂ ਟਰਾਲੀ 'ਚ ਵੀ ਰੱਖ ਸਕਦੇ ਹਾਂ, ਪਰ ਟਰਾਲੀ ਦੇ ਵਿੱਚ ਇਹ ਹੋ ਜਾਂਦਾ, ਜਿਹੜਾ ਝੋਨਾ ਮਸ਼ੀਨ ਦਾ ਵੱਢਿਆ ਨਾ, ਉਹਦੇ ਵਿੱਚ ਥੋੜ੍ਹੀ ਜਿਹੀ ਗਰਮੈਸ਼ ਹੋ ਜਾਂਦੀ ਹੈ। ਇੱਕ ਅੱਧਾ ਦਿਨ ਟਰਾਲੀ ਖੜ੍ਹੀ ਰਹੇ ਤਾਂ ਚੱਲ ਜਾਂਦੀ ਹੈ, ਜੇ ਜ਼ਿਆਦਾ ਦਿਨ ਫਿਰ ਕੰਮ ਖਰਾਬ ਹੋ ਜਾਂਦਾ ਹੁੰਦਾ, ਕਈ ਵਾਰ ਗਮ ਜਾਂਦੀ ਹੈ। ਤੇ ਭਰਾਵੋ, ਇਹ ਚੀਜ਼ ਦਾ ਧਿਆਨ ਰੱਖਿਓ, ਜਿਹੜੇ ਜਿਹੜੇ ਭਰਾਵਾਂ ਨੇ ਟਰਾਲੀ ਭਰ ਕੇ ਖਿਲਾਰੀ ਹੋਈ ਹੈ, ਉਹ ਜ਼ਰੂਰ ਇਸ ਚੀਜ਼ ਦੀ ਗੌਰ ਕਰ ਲਿਓ। ਜਿਹੜੇ ਝੋਨਿਆਂ ਦੇ ਵਿੱਚ ਹਲਦੀ ਸੀ, ਉਹ ਝੋਨੇ ਦਾ ਵੀ ਰੰਗ ਜਿਹੜਾ ਇਹ ਫਿਰ ਬਦਲਣ ਦਾ ਖਤਰਾ ਹੋ ਜਾਂਦਾ।
ਤੇ ਲਓ ਜੀ, ਕਰਦੇ ਆਂ ਫਿਰ ਵੀਡੀਓ the and. ਮਿਲਦੇ ਆਂ ਫਿਰ ਆਪਾਂ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਇਦਾਂ ਦੀਆਂ ਵੀਡੀਓ ਹੋਰ ਦੇਖਣ ਲਈ। ਧੰਨਵਾਦ ਜੀ।